ਦੁਬਾਰੇ ਬਣਾਉਂਦੇ ਹਾਂ। ਦੁਬਾਰੇ ਕਰਦੇ ਹਾਂ ਜੀ ਆਪਾਂ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਘੱਗਾ ਨਿਊਜ਼ ਅਤੇ ਮੈਂ ਹਾਂ ਪੱਤਰਕਾਰ ਸੁਭਾਸ਼ ਗੋਇਲ। ਅਸੀਂ ਖੜੇ ਹਾਂ ਜੀ ਸਥਾਨਕ ਸ਼ਹਿਰ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਕਿੱਥੇ ਖੜੇ ਹਾਂ? ਮੁਹੱਲਾ ਕਲੀਨਿਕ। ਉਹ ਕਲੀਨਿਕ ਜਿਸ ਦੀ ਵਾਹ ਵਾਹ ਆਮ ਆਦਮੀ ਪਾਰਟੀ ਹੈ ਜਿਹੜੀ ਇੰਨੀ ਖੱਟ ਰਹੀ ਹੈ ਕਿ ਅਮਰੀਕਾ ਤੱਕ ਕਹਿ ਰਿਹਾ ਕਿ ਸਾਨੂੰ ਪਹੁੰਚ ਕੀਤੀ ਹੈ ਅਮਰੀਕਾ ਨੇ ਕਿ ਇਸ ਤਰ੍ਹਾਂ ਦਾ ਮੁਹੱਲਾ ਕਲੀਨਿਕ ਸਾਨੂੰ ਬਣਾ ਕੇ ਦਿੱਤਾ ਜਾਵੇ। ਪਰ ਹਾਲਾਤ ਨੇ ਜਿਹੜੇ ਇੱਥੇ ਦੇ, ਉਹ ਆਪਣੇ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਅਮਰੀਕ ਸਿੰਘ ਘੱਗਾ ਉਹ ਬਿਆਨ ਕਰਨਗੇ ਕਿ ਕੀ ਹਾਲਾਤ ਨੇ ਜੀ। ਹਾਂ ਪ੍ਰਧਾਨ ਜੀ, ਕੀ ਹਾਲਾਤ ਨੇ ਜੀ ਜਿਹੜੇ ਇੱਥੇ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਮੁਹੱਲਾ ਕਲੀਨਿਕ ਘੱਗਾ ਵਿਖੇ ਚੱਲਦਾ ਰਿਹਾ ਹੈ, ਉਹਦੇ ਹਾਲਾਤ ਇਹੋ ਜਿਹੇ ਨੇ ਵੀ ਇਹ ਤਕਰੀਬਨ ਇਹਨੂੰ 15 ਤੋਂ 20 ਦਿਨ ਹੋ ਗਏ ਬਣੇ ਨੂੰ। ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ, ਕੋਈ ਇੱਥੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਇੱਥੇ ਲੈਟਰਿੰਗਾਂ ਦਾ ਪ੍ਰਬੰਧ ਨਹੀਂ, ਕਿਉਂਕਿ ਸੜੇ ਹਣ ਇਸ ਤਰ੍ਹਾਂ ਮਾਰਦੀ ਹੈ, ਆਪਣੇ ਕਿਸੇ ਜੇ ਕਹਿ ਦਈਏ ਵੀ ਜ਼ਿਮੀਂਦਾਰ ਦੇ ਡੰਗਰਾਂ ਵਾਲੇ ਬਾੜੇ ਚੋਂ ਵੀ ਨਹੀਂ ਆਉਂਦੀ। ਉਸ ਕਾਰਨ ਕਿਉਂ ਬੰਦ ਪਈ ਹੈ ਸਾਰਾ, ਜਿੰਨੀਆਂ ਫਲੱਸਾਂ ਨੇ ਉਹ ਬੰਦ ਪਈਆਂ ਨੇ, ਪਾਣੀ ਬਿਲਕੁਲ ਬੰਦ ਪਿਆ, ਕੋਠਿਆਂ ਤੇ ਪਾਣੀ ਖੜਾ ਹੈ। ਪਰ ਸਰਕਾਰ ਇੱਕ ਪਾਸੇ ਦਾਅਵਾ ਕਰਦੀ ਹੈ, ਅਸੀਂ ਪਿੰਡਾਂ ਪਿੰਡਾਂ ਜਾ ਕੇ ਡਿਸਪੈਂਸਰੀਆਂ, ਮੁਹੱਲਾ ਕਲੀਨਿਕ ਚਲਾਤੇ, ਦਵਾਈਆਂ ਮਿਲਣਗੀਆਂ, ਲੋਕਾਂ ਨੂੰ ਸਹੂਲਤ ਮਿਲਦੀ ਹੈ। ਪਰ ਤੁਸੀਂ ਦੇਖ ਲਿਆ, ਸਾਡੀਆਂ ਮਾਵਾਂ ਭੈਣਾਂ ਕਿੰਨੀ ਖਿਆਈ ਦੇ ਵਿੱਚ ਬੈਠੀਆਂ ਨੇ, ਜਿੰਨੇ ਡਾਕਟਰ ਨੇ ਬਾਹਰ ਨਿਕਲੇ ਬੈਠੇ ਨੇ ਲਾਈਟ ਤੋਂ ਬਿਨਾਂ, ਕਿਉਂਕਿ ਲਾਈਟ ਤੋਂ ਬਿਨਾਂ ਜਿਹੜਾ ਸਿਸਟਮ ਹੈ ਇਹਨਾਂ ਦਾ ਆਨਲਾਈਨ, ਉਹ ਨਹੀਂ ਚੱਲਦਾ, ਉਹ ਤੋਂ ਬਿਨਾਂ ਦਵਾਈ ਨਹੀਂ ਮਿਲਦੀ। ਸਵੇਰ ਦੀਆਂ ਸਾਡੀਆਂ ਮਾਵਾਂ ਭੈਣਾਂ 25-30 ਜਿਹੜੀਆਂ
ਅਮਰੀਕਾ ਕਹਿ ਰਹੇ ਨੇ ਕਿ ਅਮਰੀਕਾ ਵੀ ਇੱਥੇ ਪਹੁੰਚ ਕਰ ਚੁੱਕਿਆ ਜੀ, ਵੀ ਸਾਨੂੰ ਬਣਾ ਕੇ
ਅਮਰੀਕਾ ਤਾਂ ਇਹ ਆਮ ਪਾਰਟੀ ਵਾਲੇ ਜਹਾਜ਼ ਲੈ ਕੇ ਤਾਂ ਜਾ ਸਕਦੇ ਨੇ, ਜਿਹੜਾ ਕਾਨੂੰਨ ਹੈ ਉੱਥੇ ਦਾ ਉਹ ਨਹੀਂ ਲੈ ਸਕਦੇ, ਕਿਉਂਕਿ ਕਾਨੂੰਨ ਲਿਆਉਣਾ ਤੇ ਕਹਿਣਾ ਤੇ ਸੁਣਨਾ ਬਹੁਤ ਵੱਡੇ ਗੱਲ 'ਚ ਫਰਕ ਹੈ। ਕਿਉਂ ਉੱਥੋਂ ਤਾਂ ਇਹ ਬਹੁਤ ਪੈਸਾ ਸਾਡਾ ਲੈ ਜਾ ਜਾ ਕੇ ਬਾਹਰ ਸਿੱਟੀ ਜਾਂਦੇ ਨੇ, ਉੱਥੇ ਕਾਨੂੰਨ ਬਣਾਈ ਜਾਂਦੇ ਨੇ, ਪਰ ਇੱਥੇ ਸਾਂਭ ਸੰਭਾਲ ਹੈ ਜਿਹੜੀ ਇਸ ਬਿਲਡਿੰਗਾਂ ਦੀ ਕੌਣ ਕਰੂਗਾ?
ਕੋਈ ਸਿਆਸਤ ਨਾਲ ਪ੍ਰੇਰਿਤ ਤਾਂ ਨਹੀਂ ਸਰ ਕਹਿ ਰਹੇ ਤੁਸੀਂ?
ਇਹ ਸਿਆਸਤ ਇਹਦੇ ਵਿੱਚ ਸਾਰੀ ਉਹ ਹੁੰਦੀ ਹੈ ਵੀ ਆਉਣ ਵਾਲੀਆਂ ਵੋਟਾਂ, ਸਮਾਂ ਥੋੜਾ ਰਹਿ ਗਿਆ, ਜਿਹੜੀਆਂ ਸਾਡੀਆਂ ਨਗਰ ਨਿਗਮ ਦੀਆਂ ਵੋਟਾਂ ਨੇ ਸਰ 12ਵੇਂ ਮਹੀਨੇ 'ਚ ਪੈਣੀਆਂ ਨੇ, ਉਹਨੂੰ ਵੀ ਲੈ ਕੇ ਵੱਡੇ ਪੱਧਰ ਤੇ ਇਹ ਚੱਲਦੀਆਂ ਨੇ ਵੀ ਜਿਹੜੀਆਂ
ਨਹੀਂ, ਤੁਹਾਡੀ ਜਥੇਬੰਦੀ ਦੀ ਗੱਲ ਕਰਦੇ।
ਨਹੀਂ, ਸਾਡੀ ਜਥੇਬੰਦੀ ਕੋਈ ਵੋਟਾਂ ਦਾ ਲੈਣਾ ਦੇਣਾ ਨਹੀਂ ਹੈ। ਅਸੀਂ ਤਾਂ ਸਿਰਫ ਇਸ ਕਿਸਾਨ ਮਜ਼ਦੂਰਾਂ ਦੀਆਂ ਸੇਵਾ ਵਾਸਤੇ ਜਿੱਥੇ ਤਕਲੀਫ ਆਉਂਦੀ ਆ, ਅਸੀਂ ਉੱਥੇ ਖੜਦੇ ਹਾਂ, ਖੜਦੇ ਰਹਾਂਗੇ।
ਇੱਕ ਗੋਲੀਆਂ ਦੀ ਗੱਲ ਕੀਤੀ ਹੈ ਜੀ ਤੁਸੀਂ ਪਹਿਲਾਂ ਔਨ ਆਫ ਰਿਕਾਰਡ, ਕਿ ਜਿਹੜੀ ਪਰੇਸ਼ਾਨੀ ਆ ਰਹੀ ਹੈ ਜੀ, ਜਿਹੜੀ ਨਸ਼ਾ
ਪਰੇਸ਼ਾਨੀ ਸਾਡੇ ਇੱਥੋਂ ਘੱਗੇ ਦੇ ਤਕਰੀਬਨ 50-60 ਬੰਦੇ ਜਿਹੜੇ ਨਸ਼ਾ ਛੱਡਣ ਤੇ ਲੱਗੇ ਹੋਏ ਨੇ। ਤਕਰੀਬਨ ਇੱਥੇ ਘੱਗੇ ਦੇ ਵਿੱਚ ਪਾ ਕੇ ਨੌ ਪਿੰਡ ਵੱਖਰੇ ਪੈਂਦੇ ਨੇ, ਕਿ 10 ਪਿੰਡ ਪੈਂਦੇ ਨੇ, ਕੋਈ 4 ਕਿਲੋਮੀਟਰ ਤੇ, ਕੋਈ 5 ਕਿਲੋਮੀਟਰ ਤੇ, ਕੋਈ 3 ਕਿਲੋਮੀਟਰ ਤੇ। ਤੇ ਤਕਰੀਬਨ ਇਹਦੇ ਵਿੱਚ ਸਾਰਾ ਰਲਾ ਕੇ 300-250 ਬੰਦਾ ਜਿਹੜਾ ਪਾਤੜੀਂ ਜਾਂਦਾ ਹੈ। ਪਾਤੜਾਂ 50 ਰੁਪਏ ਦਾ ਤੇਲ ਫੂਕਦਾ ਹੈ। ਕੋਈ ਇਹੋ ਜਿਹੇ ਸਾਡੇ ਬਜ਼ੁਰਗ ਨੇ, ਨਹੀਂ ਜਾ ਸਕਦੇ, ਵੀ ਜਿਹਨੂੰ ਅੰਦਰੋਂ ਚਾਹਨਾ ਹੈ ਵੀ ਅਸੀਂ ਨਸ਼ਾ ਛੱਡੀਏ, ਉਹ ਬਿਨਾਂ ਨਸ਼ੇ ਛੱਡਣ ਤੋਂ ਵਾਂਝਾ ਰਹਿ ਚੁੱਕੇ।
ਵਾਂਝੇ ਰਹਿ ਚੁੱਕੇ ਵੀ ਇਹ ਗੋਲੀਆਂ ਨੇ ਜਿਹੜੀਆਂ ਨੇ ਨਸ਼ਾ ਛੁਡਾਊ ਵਾਲੀਆਂ, ਉਹ ਇੱਥੇ ਘੱਗੇ ਦੇ ਵਿੱਚ ਮਿਲਣੀਆਂ ਚਾਹੀਦੀਆਂ ਨੇ 10 ਪਿੰਡਾਂ ਨੂੰ ਜ਼ਰੂਰ, ਕਿਉਂਕਿ ਜਿਹੜੇ ਨੇੜੇ ਨੇੜੇ ਪਿੰਡ ਨੇ ਉਹ ਸਾਰਾ ਕੋਟਾ ਇੱਥੇ ਲੱਗਣਾ ਚਾਹੀਦਾ ਹੈ, ਸਰਕਾਰ ਨੂੰ ਇੱਥੇ ਭੇਜਣਾ ਚਾਹੀਦਾ।
ਆਜੋ ਜੀ, ਆਪਾਂ ਹਾਲਾਤ ਦੇਖਦੇ ਹਾਂ, ਮੇਰੇ ਨਾਲ ਚੱਲੋ। ਆਜੋ ਜੀ, ਲਾਭ ਸਿੰਘ ਜੀ, ਆਜੋ, ਆਜੋ।
ਚਲੋ ਜੀ।
ਆਜੋ, ਆਜੋ।
ਆ ਦੇਖੋ ਡਾਕਟਰ ਸਾਹਿਬ, ਸਾਰੇ ਲਾਈਟ ਤੋਂ ਬਿਨਾਂ ਬਾਹਰ ਬੈਠੇ ਨੇ।
ਡਾਕਟਰ ਸਾਹਿਬ, ਬਾਈਟ ਦਿਓ।
ਕੋਈ ਸਟਾਫ ਨਹੀਂ।
ਲਾਈਟ ਦਾ ਪ੍ਰਬੰਧ ਕਿਵੇਂ ਡਾਕਟਰ ਸਾਹਿਬ?
ਨਹੀਂ, ਹੈ ਨਹੀਂ ਸਰ।
ਬਿਲਕੁਲ ਨਹੀਂ ਹੈ, ਲਿਖ ਕੇ ਦਿੱਤਾ।
ਲਾਈਟ ਚਲੀ ਜਾਂਦੀ ਹੈ, ਬਹੁਤ ਦਿੱਕਤ ਹੁੰਦੀ ਹੈ ਫਿਰ।
ਸਫਾਈ ਦਾ ਸਰ?
ਸਫਾਈ ਹੁਣ ਜਿੰਨੀ ਕੁ ਅਸੀਂ ਬੰਦੇ ਕਰਦੇ ਨੇ, ਉਨੀ ਕੁ ਹੁੰਦੀ ਹੈ।
ਅੰਦਰ ਹੈ ਨਹੀਂ ਵੈਸੇ ਸਰ।
ਇਸ ਤੋਂ ਜ਼ਿਆਦਾ ਤਾਂ ਸਰ ਅਸੀਂ ਵੀ ਦੇਖੋ ਕਿੰਨਾ ਕੁ ਕਰ ਸਕਦੇ।
ਕੀ ਨਾਮ ਹੈ ਸਰ?
ਸਫਾਈ ਵਾਲਾ ਬੰਦੇ ਹੀ ਨਹੀਂ ਬਖਲਾ।
ਕੀ ਨਾਮ ਹੈ ਸਰ ਆਪਣਾ?
ਡਾਕਟਰ ਜਤਨ।
ਡਾਕਟਰ ਜਤਨ ਜੀ, ਤੁਹਾਡੇ ਲਈ ਤਾਂ ਪ੍ਰਸ਼ੰਸਾ ਹੀ ਕੀਤੀ ਹੈ। ਕਿਸਾਨ ਯੂਨੀਅਨ ਉਗਰਾਹਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਜਿਹੜੇ ਪ੍ਰਬੰਧਾਂ ਦੀ ਇਹਨਾਂ ਨੇ ਖਿਲਾ
ਤਾਂ ਹੁਣ ਦੇਖੋ, ਮੈਂ ਤਾਂ ਬਾਹਰ ਬੈਠ ਕੇ ਵੀ ਕੰਮ ਕਰ ਰਿਹਾ, ਮੈਂ ਉਸ ਤੋਂ ਜ਼ਿਆਦਾ ਕੀ ਕਰ ਸਕਦਾ?
ਬਿਲਕੁਲ।
ਹਿਸਾਬ ਨਾਲ ਤਾਂ ਦੇਖੋ ਆਨਲਾਈਨ ਸਿਸਟਮ ਹੈ ਬਈ, ਜੇ ਹੁਣ ਲਾਈਟ ਨਹੀਂ ਹੈ ਤਾਂ ਕੰਮ ਹੀ ਬੰਦ ਕਰ ਦੇਣਾ।
ਆਨਲਾਈਨ ਤੋਂ ਬਿਨਾਂ ਦਵਾਈ ਦੇ ਨਹੀਂ ਸਕਦੇ ਸਰ ਤੁਸੀਂ?
ਜਦੋਂ ਤੱਕ ਸਰ ਆਨਲਾਈਨ ਐਂਟਰੀ ਨਹੀਂ ਚੜੂਗੀ, ਅਸੀਂ ਕੁਝ ਨਹੀਂ ਕਰ ਸਕਦੇ।
ਕੁਝ ਨਹੀਂ ਕਰ ਸਕਦੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਬੀਬੀਆਂ ਨੇ, ਮੇਰੀ ਪਹਿਲਾਂ ਵੀ ਗੱਲ ਹੋਈ ਹੈ ਤੇ ਤੁਹਾਡੀ ਗੱਲ ਵੀ ਕਰਵਾਵਾਂਗੇ, ਕਿ ਸਵੇਰ ਦੇ 2 ਘੰਟਿਆਂ ਤੋਂ ਇਹ ਇੱਥੇ ਬੈਠੇ ਸਨ, ਬਿਨਾਂ ਲਾਈਟ ਤੋਂ ਇਹਨਾਂ ਨੂੰ ਮੈਡੀਸਿਨ ਨਹੀਂ ਮਿਲ ਰਹੀ ਅਤੇ ਕੋਈ ਵੀ ਸੁਵਿਧਾ ਜਿਹੜੀ ਹਨੇਰੇ ਦੇ ਵਿੱਚ, ਅੰਦਰ ਹਨੇਰਾ ਬਹੁਤ ਜ਼ਿਆਦਾ ਹੈ ਤੇ ਡਾਕਟਰਾਂ ਦੀ ਟੀਮ ਵੀ ਬਾਹਰ ਬੈਠ ਕੇ ਇਲਾਜ ਕਰ ਰਹੀ ਹੈ। ਇਲਾਜ ਵੀ ਤਾਂ ਹੋਵੇਗਾ ਜੇ ਲਾਈਟ ਹੋਵੇਗੀ। ਸਾਡੇ ਨਾਲ ਕੁਝ ਬੀਬੀਆਂ ਹਨ। ਤੇ ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
2 ਘੰਟੇ ਹੋ ਗਏ।
ਆ ਗਏ ਜੀ ਮਾਤਾ ਜੀ। ਮਾਤਾ ਜੀ, ਕੀ ਨਾਮ ਹੈ ਆਪਣਾ?
2 ਘੰਟੇ ਹੋ ਗਏ ਬੇਟਾ ਜੀ ਆਇਆਂ ਨੂੰ।
ਅੱਛਾ, ਕੀ ਹਾਲਾਤ ਨੇ ਜੀ?
ਬਹੁਤ ਬੁਰੇ ਹਾਲਾਤ ਹੈ। ਦੇਖੋ ਕਿੰਨੀਆਂ ਮਰੀਜ਼ ਪਰੇਸ਼ਾਨ ਬੈਠੇ ਹੈ ਔਰ ਡਾਕਟਰ ਸਾਹਿਬ ਸਾਡੇ ਤੋਂ ਜ਼ਿਆਦਾ ਪਰੇਸ਼ਾਨ ਹੈ। ਕੀ ਕਰਨ, ਉਹਨਾਂ ਦੇ ਆਨਲਾਈਨ ਤੇ ਚੜ੍ਹ ਨਹੀਂ ਰਹੀ ਦਵਾਈ, ਉਹ ਸਾਨੂੰ ਦਵਾਈ ਕਿਵੇਂ ਦੇਣਗੇ?
ਅਮਰੀਕਾ ਕਹਿ ਰਿਹਾ ਕਿ ਸਾਨੇ ਇਹੀ ਸੁਵਿਧਾ ਉੱਥੇ ਕਰਨੀ ਹੈ।
ਇਹ ਸੁਵਿਧਾ ਕਰੋ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਕਰੋ, ਨਾ ਤਾਂ ਮਰੀਜ਼ ਤੰਗ ਹੋਣ, ਨਾ ਡਾਕਟਰ।
ਨਹੀਂ, ਨਹੀਂ, ਅਮਰੀਕਾ ਕਹਿ ਰਿਹਾ ਵੀ ਅਸੀਂ ਵੀ ਤੁਹਾਡੇ ਵਰਗੀ ਚਾਹੀਦੀ ਹੈ। ਸੀਐਮ ਸਾਹਿਬ ਦਾ ਬਿਆਨ ਹੈ ਕਿ ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਦੀ ਸੁਵਿਧਾ ਸਾਡੇ ਇੱਥੇ ਵੀ ਕਰ ਦਿਓ ਅਮਰੀਕਾ ਦੇ ਵਿੱਚ। ਵਧੀਆ ਸੁਵਿਧਾ ਇਹ?
ਸੁਵਿਧਾ ਤਾਂ ਵਧੀਆ, ਪਰ ਜੇ ਲਾਈਟ ਨਹੀਂ ਹੋਊਗੀ ਤਾਂ ਸੁਵਿਧਾ ਕੀ ਕਰੂਗੀ?
ਠੀਕ ਹੈ ਮਾਤਾ ਜੀ।
ਲਾਈਟ ਚਾਲੂ ਕਰਾਓ ਇੱਥੇ।
ਕਿੰਨਾ ਟਾਈਮ ਹੋ ਗਿਆ ਜੀ
ਨਹੀਂ, ਜੇ ਲਾਈਟ ਹੈਗੀ ਤਾਂ ਜਨਰੇਟਰ ਲਗਵਾ ਮੈਨੂੰ ਤਾਂ 2.5 ਘੰਟੇ ਹੋ ਗਏ।
ਕਿੰਨਾ ਟਾਈਮ ਹੋ ਗਿਆ ਬੈਠਿਆਂ ਨੂੰ? 2.5 ਘੰਟੇ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿ 2.5 ਘੰਟਿਆਂ ਤੋਂ ਇਹ ਮਾਤਾ ਜੀ ਪਰੇਸ਼ਾਨ ਨੇ। ਆਜੋ ਪ੍ਰਧਾਨ ਜੀ, ਅੰਦਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹਨੇਰਾ, ਬਹੁਤ ਜ਼ਿਆਦਾ ਹਨੇਰਾ ਹੈ ਅਤੇ ਗੁਫਾ, ਆਪਾਂ ਕਹਿੰਦੇ ਕਿ ਅਜੰਤਾ ਦੀਆਂ ਗੁਫਾਵਾਂ ਜੇ ਕਿਸੇ ਨੇ ਦੇਖਣੀਆਂ ਤਾਂ ਇੱਥੇ ਦੇਖ ਸਕਦੇ ਹੋ। ਗੁਫਾ ਨਾਮੀ ਹਨੇਰਾ ਹੈ ਅਤੇ ਸਫਾਈ ਦਾ ਪ੍ਰਬੰਧ ਤੁਸੀਂ ਖੁਦ ਦੇਖ ਸਕਦੇ ਹੋ। ਸਾਡੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਅਮਰੀਕ ਸਿੰਘ ਘੱਗਾ ਨੇ, ਉਹ ਖੁਦ ਦਿਖਾ ਰਹੇ ਨੇ। ਆਹ ਦੇਖੋ ਤੁਸੀਂ, ਗੰਦਗੀ ਦੇਖੋ ਜੀ, ਆਹ ਦੇਖੋ, ਇਹ ਬਿਲਕੁਲ ਭਰੀ ਹੋਈ ਹੈ ਇਸ ਟਾਈਮ, ਬਿਲਕੁਲ ਫੁੱਲ ਹੈ। ਤੁਸੀਂ ਦੇਖ ਸਕਦੇ ਹੋ, ਫੁੱਲ ਵੀ ਇਹਦੇ ਨਾਲ, ਗੰਦਗੀ ਨਾਲ ਫੁੱਲ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਰੇ ਕੋਈ ਸੁਗੰਧਿਤ ਚੀਜ਼ ਹੈ। ਖੜਨਾ ਵੀ ਕਿਤੇ ਨਾ ਕਿਤੇ ਬਹੁਤ ਮੁਸ਼ਕਲ ਹੈ। ਤੁਸੀਂ ਨਾਲ ਦੇਖ ਸਕਦੇ ਹੋ, ਆਹ ਦੇਖੋ ਜੀ, ਡਾਕਟਰ ਸਾਹਿਬ ਕਹਿ ਰਹੇ ਸੀ ਕਿ ਜਿੰਨੀ ਕੁ ਸਫਾਈ ਅਸੀਂ ਕਰਵਾਉਂਦੇ ਆ, ਦਰਖਤ ਨੇ, ਇਹ ਉਹ ਦਰਖਤ ਨੇ, ਬੂਟੇ ਨੇ।
ਪਾਣੀ ਨਹੀਂ ਹੈ।
ਇਹ ਇੱਥੇ ਇਹ ਬੂਟੇ ਲੋਕਾਂ ਦੇ ਘਰਾਂ ਵਿੱਚ ਲਾਉਣ ਲਈ ਆਏ ਸੀ, ਪਰ ਇੱਥੇ ਹੀ ਸੁੱਕ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤਰੱਕੀ ਕਰ ਗਿਆ ਪੰਜਾਬ ਕਿ ਬੂਟੇ ਬਾਥਰੂਮਾਂ ਦੇ ਵਿੱਚ ਲਗਾਏ ਗਏ ਹਨ। ਯੂਰਨਲ ਦੇਖ ਲਓ ਤੁਸੀਂ, ਯੂਰਨਲ ਦੇ ਵਿੱਚ ਇੱਟ ਰੱਖ ਦਿੱਤੀ ਗਈ ਹੈ ਕਿ ਤੁਸੀਂ ਦੇਖ ਸਕਦੇ ਹੋ। ਦੇਖੋ, ਦੇਖੋ ਕਿੰਨੀ ਗੰਦਗੀ ਹੈ। ਡਾਕਟਰ ਸਾਹਿਬ ਕਹਿ ਰਹੇ ਸੀ ਕਿ ਸਫਾਈ ਕਰਵਾਈ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦੀ ਸਫਾਈ ਹੈ ਇਹ। ਡਾਕਟਰਾਂ ਦੀ ਟੀਮ ਬਾਹਰ ਹੈ, ਮਰੀਜ਼ ਬਾਹਰ ਨੇ ਤੇ ਬਿਲਡਿੰਗ ਦੇ ਅੰਦਰ ਗੰਦਗੀ ਹੈ।
ਤਾਰਾਂ ਵੀ ਕੋਈ ਵੀ ਬੱਚਾ ਕਿਸੇ ਦੇ ਲਾ ਸਕਦਾ ਹੈ।
ਦੇਖ ਸਕਦੇ ਦੇਖ ਸਕਦੇ ਹੋ।
ਉਹ ਇੱਥੇ ਮਰੀਜ਼ ਆਉਂਦੇ ਨੇ, ਸਾਰੇ ਤਰ੍ਹਾਂ ਦੇ ਮਰੀਜ਼।
ਕਿਤੇ ਨਾ ਕਿਤੇ ਆਪਾਂ ਪ੍ਰਸ਼ਾਸਨ ਵੀ ਕਹਿ ਦਈਏ ਕਿ ਬੇਸ਼ੱਕ ਇਹ ਦਾਅਵੇ ਕਰਦੇ ਹਨ, ਇੰਨਾ ਕੁ ਕੰਮ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਅਸੀਂ ਬੈਠਦੇ ਹਾਂ ਕਰਵਾ ਸਕਦੇ ਹਾਂ, ਪਰ ਇਹ ਵੀ ਕਿਤੇ ਨਾ ਕਿਤੇ ਇਸ ਦੇ ਜ਼ਿੰਮੇਵਾਰ ਨੇ। ਤੁਸੀਂ ਅੰਦਰ ਦੇਖ ਸਕਦੇ ਹੋ ਕਿ ਹਨੇਰਾ, ਬਿਲਕੁਲ ਹਨੇਰਾ ਹੈ, ਲਾਈਟ ਹੈ ਨਹੀਂ ਤੇ ਲਾਈਟ ਨਾ ਹੋਣ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਜਿਹੜਾ ਸਬੱਬ ਬਣਿਆ ਹੋਇਆ ਹੈ। ਇਸ ਨੂੰ ਅਸੀਂ ਇਲਾਜ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਹਸਪਤਾਲ ਖੁਦ ਹੀ ਬਿਮਾਰ ਹੋਵੇ ਤੇ ਉਹ ਕਿਸੇ ਦਾ ਇਲਾਜ ਕਿਵੇਂ ਕਰੇਗਾ? ਦੇਖੋ, ਹਨੇਰੇ ਦੇ ਵਿੱਚ ਨੇ ਜਿਹੜੇ ਕਿਸਾਨ, ਜਿਹੜੀ ਜਥੇਬੰਦੀ ਹੈ, ਹਨੇਰੇ ਦੇ ਵਿੱਚ ਹਾਲਾਤ ਦਿਖਾ ਰਹੀ ਹੈ। ਤੁਸੀਂ ਦੇਖ ਸਕਦੇ ਹੋ।
ਕਿਸੇ ਵੀ ਦੀ ਲਾਈਟ ਜਾਂ ਕੋਈ ਪ੍ਰਬੰਧ ਪਾਣੀ ਦਾ ਹੈ, ਬੰਦ ਹੈ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਮੁਹੱਲਾ ਕਲੀਨਿਕ ਦੀਆਂ ਜਿਹੜੀ ਪੋਲ ਹੈ, ਉਹ ਕਿਤੇ ਨਾ ਕਿਤੇ ਖੁੱਲਦੀ ਨਜ਼ਰ ਆ ਰਹੀ ਹੈ। ਇਹ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਇਹ ਉਹ ਡਿਸਪੈਂਸਰੀ ਹੈ ਜਿਹੜੀ ਪਹਿਲਾਂ ਬੇਸ਼ੱਕ ਥੋੜਾ ਹੀ ਸੀ, ਕਿਤੇ ਨਾ ਕਿਤੇ ਮਰੀਜ਼ ਖਾਲੀ ਨਹੀਂ ਮੁੜਦਾ ਸੀ, ਪਰ ਜਦੋਂ ਤੱਕ ਹੁਣ ਲਾਈਟ ਨਹੀਂ ਆਏਗੀ, ਪੋਰਟਲ ਦੇ ਉੱਤੇ ਮੈਡੀਸਿਨ ਚੜ੍ਹੇਗੀ ਨਹੀਂ, ਲੋਕਾਂ ਨੂੰ ਮੈਡੀਸਿਨ ਨਹੀਂ ਮਿਲੇਗੀ। ਹਾਂਜੀ ਪ੍ਰਧਾਨ ਜੀ, ਇਹ ਜਿਹੜੇ ਹਾਲਾਤ ਨੇ ਤੁਸੀਂ ਦਿਖਾਈ ਦਿੱਤੇ ਨੇ ਤੇ ਅਸੀਂ ਵੀ ਦੇਖ ਲਏ ਨੇ, ਤੇ ਜੇਕਰ ਇਹ ਇਦਾਂ ਦੀ ਰਹੇ ਤਾਂ ਫਿਰ ਕਿਵੇਂ ਚੱਲੇਗਾ ਜੀ?
ਇਹ ਤਾਂ ਬਿਲਕੁਲ ਸਰਕਾਰਾਂ ਪਖੰਡ ਕਰ ਰਹੀਆਂ ਨੇ, ਕਿਉਂਕਿ ਧਰ ਕੇ ਗੋਲੀਆਂ ਦੇ ਡੱਬੇ ਚਾਰ ਅਸੀਂ ਪੰਜਾਬ ਦੇ ਵਿੱਚ ਆਹ ਵਧੀਆ ਹਾਲਾਤ ਬਣਾਤੇ, ਪਰ ਨਹੀਂ, ਕੰਮ ਤਾਂ ਚਲਾਏ ਤੋਂ ਹੀ ਚੱਲਿਆ ਜਾਣਾ ਹੈ, ਇਹਦੇ ਉੱਤੇ ਖਰਚ ਵੀ ਹੋਣਾ ਹੈ। ਇਹਨੂੰ ਜਿੰਨਾ ਚਿਰ ਸਿਹਤ ਨੂੰ ਆਪਾਂ ਕਹਿੰਦੇ ਨੇ ਸਿਹਤ ਸੰਭਾਲ, ਜਦ ਇਹਨਾਂ ਨੇ ਆਪਦੇ ਹਸਪਤਾਲ ਦੇ ਵਿੱਚ ਹੀ ਇੰਨਾ ਗੰਦ ਪੈ ਰਿਹਾ ਹੈ, ਤੇ ਆਮ ਪਿੰਡਾਂ ਦੇ ਵਿੱਚੋਂ ਕੀ ਇਹ ਡਾਕਟਰ ਜਾਂ ਇਹ ਮੰਤਰੀ ਇਹਦਾ ਕੀ ਸਵਾਰਨਗੇ?
ਅਗਲਾ ਕੀ ਹੈ ਜੀ ਤੁਹਾਡਾ, ਜਿਹੜਾ ਅਗਲਾ ਟੀਚਾ ਤੁਹਾਡਾ ਕੀ ਹੈ?
ਅਗਲਾ ਪ੍ਰੋਗਰਾਮ ਸਾਡਾ ਇਹ ਹੈ, ਅਸੀਂ ਸਿਹਤ ਮੰਤਰੀ ਨੂੰ ਵੀ ਫੋਨ ਕਰਿਆ ਕੱਲ੍ਹ, ਉਹ ਵੀ ਕਹਿੰਦਾ ਦੇਖਦੇ ਆਂ, ਅਗਰ ਜੇ 5-4 ਦਿਨ ਆ, ਜੇ 4 ਦਿਨ ਦਿੰਨੇ ਆ ਇਹਨੂੰ, ਜੇ ਨਾ ਇਹਦਾ ਕੋਈ ਮਸਲਾ ਹੱਲ ਕਰਿਆ, ਫਿਰ ਅਸੀਂ ਕੋਈ ਸੜਕ ਤੇ ਜਾਂ ਕਾਸੇ ਤੇ ਅਗਲਾ ਪ੍ਰੋਗਰਾਮ ਅਗਲਾ ਲਿਖਾਂਗੇ, ਇਹਨੂੰ ਠੀਕ ਕਰਾ ਕੇ ਰਹਾਂਗੇ ਅਸੀਂ।
ਸੰਘਰਸ਼ ਵਿੱਢੋਗੇ ਜੀ। ਸਾਫ਼ ਕਹਿਣਾ ਜੀ, ਤੁਸੀਂ ਦੇਖ ਸਕਦੇ ਹੋ ਕਿਸਾਨ ਯੂਨੀਅਨ ਉਗਰਾਹਾਂ ਦੀ ਪੂਰੀ ਟੀਮ ਸਾਡੇ ਨਾਲ ਹੈ ਤੇ ਹਾਲਾਤ ਦਿਖਾ ਰਹੀ ਹੈ। ਤੇ ਇਹਨਾਂ ਨੇ ਇਹ ਵੀ ਦੱਸਿਆ ਸੀ ਪਹਿਲਾਂ ਕਿ ਕੱਲ੍ਹ ਇਹਨਾਂ ਨੇ ਖੁਦ ਪਾਣੀ ਦਾ ਥੋੜਾ ਜਿਹਾ ਇੱਕ ਟੂਟੀ ਦਾ ਪ੍ਰਬੰਧ ਕਰਿਆ ਸੀ, ਪਰ ਉਹ ਵੀ ਟੈਂਕੀ ਕਿਤੇ ਨਾ ਕਿਤੇ ਭਰਨ ਕਣੀਓਂ ਵੀ ਅਸਮਰੱਥਾ ਜਤਾਈ ਗਈ ਹੈ। ਵੀਡੀਓ ਜਰਨਲਿਸਟ ਸੁਭਾਸ਼ ਗੋਇਲ, ਘੱਗਾ ਨਿਊਜ਼।